ਸਤਿ ਸ੍ਰੀ ਅਕਾਲ ਜੀ। ਇੱਕ ਗਲਾਸ ਦੁੱਧ ਦਾ, ਅੱਧੀ ਕੌਲੀ ਚੀਨੀ ਦੀ, ਚੀਨੀ ਐਨ ਘੁਲ ਗਈ ਆਪਣੀ, ਦੁੱਧ ਰਿੱਝਦਾ ਆ। ਇੱਕ ਕੌਲੀ ਮਿਲਕ ਪਾਊਡਰ ਮਿਕਸ ਕਰ ਲੈਣਾ ਐਨ ਵਧੀਆ ਤਰੀਕੇ ਨਾਲ। ਇਹਦੇ ਵਿੱਚ ਪਾ ਦੇਣਾ ਆਪਾਂ ਨੇ ਇੱਕ ਕੌਲੀ ਨਾਰੀਅਲ ਦਾ ਬਰਾਦਾ, ਇਹਨੂੰ ਵੀ ਮਿਕਸ ਕਰ ਦੇਣਾ। ਮੀਡੀਅਮ ਸੇਕ ਤੇ ਪਕਾਈ ਜਾਣਾ। ਚਾਰ ਚਮਚੇ ਕਾਜੂ ਬਦਾਮ ਪੀਸ ਕੇ ਪਾਤੇ, ਪਕਾਈ ਜਾਣੇ ਐਨ ਵਧੀਆ ਤਰੀਕੇ ਦੇ ਨਾਲ। ਕੋਕੋਨਟ ਦੀ ਬਰਫੀ ਬਣਾਉਣ ਲੱਗੇ ਆਪਾਂ ਤੇ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਫਿਰ ਮਿਕਸ ਕਰਦੇ ਰਹਿਣਾ ਇਹਨੂੰ, ਸੇਕ ਨੂੰ ਘੱਟ ਰੱਖਣਾ ਆ। ਫਿਰ ਇੱਕ ਚਮਚਾ ਪਾਤਾ ਹੈ, ਫਿਰ ਇਹਨੂੰ ਮਿਕਸ ਕਰੀ ਜਾਣਾ। ਦੇਖੋ ਐਨ ਵਧੀਆ ਥਿੱਕ ਜਿਹਾ ਹੋ ਗਿਆ। ਪਲੇਟ ਘਿਓ ਨਾਲ ਗਰੀਸ ਕਰ ਲਈ ਸੀ, ਸੈੱਟ ਕਰ ਦੇਣਾ। ਉੱਪਰ ਥੋੜੇ ਜਿਹਾ ਕਾਜੂ ਬਦਾਮ ਜਿਹੜੇ ਬਰੀਕ ਬਰੀਕ ਉਹ ਪਾ ਦੇਣੇ ਆ, ਉੱਪਰ ਪਾ ਦੇਣਾ ਪਿਸਤਾ ਕੱਟ ਕੇ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ ਜੀ, ਪੂਰੀ ਵੀਡੀਓ ਉਸ ਚੈਨਲ ਤੇ ਹੁੰਦੀ। ਦੇਖੋ ਬਹੁਤ ਹੀ ਸੋਹਣੀ ਕੋਕੋਨਟ ਦੀ ਨਾਰੀਅਲ ਦੀ ਬਰਫੀ ਬਣ ਕੇ ਤਿਆਰ ਹੋ ਗਈ ਆ। ਬਾਜ਼ਾਰੋਂ ਲਿਆਉਣ ਨਾਲੋਂ ਇਸ ਤਰ੍ਹਾਂ ਘਰੇ ਬਣਾ ਕੇ ਖਾਇਆ ਕਰੋ, ਬਹੁਤ ਟੇਸਟੀ ਬਣਦੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।